ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਮੈਂ ਤੁਹਾਡਾ ਆਪਣਾ ARUN KURALI। Punjab ਸਰਕਾਰ ਫੇਲ ਹੈ ਅਤੇ ਪੰਜਾਬ ਸਰਕਾਰ ਦਾ ਮੰਤਰੀ ਵੀ ਫੇਲ ਹੈ। ਇਹ ਮੈਂ ਕਿਉਂ ਕਹਿ ਰਿਹਾ ਤੇ ਤੁਸੀਂ ਵੀ ਜੇਕਰ ਤੁਹਾਨੂੰ ਗੱਲ ਸਹੀ ਲੱਗੀ ਤਾਂ ਤੁਸੀਂ ਵੀ ਕਿਹੋ ਕਿ ਫੇਲ ਹੈ। ਜੇਕਰ ਲੱਗਿਆ ਕਿ ਅਰੁਣ ਗਲਤ ਬੋਲ ਰਿਹਾ ਤਾਂ ਤੁਸੀਂ ਇਹ ਵੀ ਗੱਲ ਕਿਹੋ ਕਿ ਭਾਈ ਅਰੁਣ ਤੂੰ ਗਲਤ ਬੋਲ ਰਿਹਾ। ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਦੇ ਆ। ਇੱਕ ਵੱਡਾ ਮੁੱਦਾ ਸਕੂਲਾਂ ਦੇ ਨਾਲ ਜੁੜਿਆ ਹੁੰਦਾ ਹੈ, ਜਿੱਥੇ ਕਿ ਮਾਪਿਆਂ ਦੇ ਨਾਲ ਪ੍ਰਾਈਵੇਟ ਸਕੂਲ ਵਾਲੇ ਕੁਝ ਅਜਿਹੇ ਨੇ ਜੋ ਕਿ ਕਾਫੀ ਲੁੱਟ ਕਰਦੇ ਨੇ। ਲੁੱਟ ਕਿਵੇਂ ਕਰਦੇ ਨੇ? ਸਕੂਲਾਂ ਦੇ ਬੈਗਾਂ ਤੇ ਆਪਣੇ ਸਕੂਲ ਦਾ ਨਾਮ ਛਾਪਦੇ ਨੇ, ਸਕੂਲਾਂ ਦੀ ਕਾਪੀਆਂ ਤੇ ਸਕੂਲ ਦਾ ਨਾਮ ਛਾਪਦੇ ਨੇ ਅਤੇ ਇਸ ਤੋਂ ਇਲਾਵਾ ਇੱਕੋ ਦੁਕਾਨ ਤੇ ਵਰਦੀਆਂ ਖਰੀਦਣ ਨੂੰ ਕਹਿੰਦੇ ਨੇ, ਕਿਤਾਬਾਂ ਖਰੀਦਣ ਨੂੰ ਕਹਿੰਦੇ ਨੇ, ਜਦਕਿ ਸਰਕਾਰ ਨੇ ਤਿੰਨ ਤਿੰਨ ਕਿਹਾ ਹੋਇਆ। ਜੇਕਰ ਸਰਕਾਰ ਨੇ ਤਿੰਨ ਦੁਕਾਨਾਂ ਕਿਹਾ ਤਾਂ ਤਿੰਨ ਦੁਕਾਨਾਂ ਉਹ ਇੱਕੋ ਬੰਦੇ ਦੀਆਂ ਹੁੰਦੀਆਂ, ਨਾਮ ਨਾਮ ਬਦਲ ਕੇ ਸਟੋਰਾਂ ਦਾ ਹੀ ਨਾਮ ਦੇ ਦਿੰਦੇ ਆ। ਅਜਿਹਾ ਇੱਕ ਮਾਮਲਾ ਕੁਰਾਲੀ ਦੇ ਵਿੱਚ ਸਾਹਮਣੇ ਆਇਆ ਹੈ ਤੇ ਕੁਰਾਲੀ ਦੇ ਇੱਕ ਪ੍ਰਾਈਵੇਟ ਸਕੂਲ ਨੇ ਕੀਤਾ ਕਿ ਤੁਹਾਨੂੰ ਪੂਰੀ ਗੱਲਬਾਤ ਸੁਣਾਉਂਦੇ ਹਾਂ। ਸਕੂਲ ਖੁੱਲਿਆ ਹੋਇਆ ਪ੍ਰਾਈਵੇਟ ਤੇ ਉਹਨੇ ਕੀ ਕੀਤਾ, ਸਕੂਲ ਦੀ ਡਾਇਰੀ ਤੇ ਮੈਂਸ਼ਨ ਕੀਤਾ ਹੋਇਆ ਹੈ ਕਿ ਸਕੂਲ ਦੀ ਇਹ ਵਰਦੀ ਇਹ ਲੱਗੇਗੀ ਸਰਦੀ ਦੀ, ਵਿੰਟਰ ਦੀ, ਅਤੇ ਸਕੂਲ ਦੀ ਡਾਇਰੀਆਂ ਸਾਰੇ ਬੱਚਿਆਂ ਨੂੰ 2-200, 4-400, 5-500 ਨੂੰ ਵੀ ਵੇਚੀਆਂ ਹੋਈਆਂ। ਉਹ ਸਕੂਲ ਦੇ ਵਿੱਚੋਂ ਕਾਪੀਆਂ ਲੱਗਦੀਆਂ, ਉਸ ਦੇ ਬਾਹਰ ਵੀ ਪ੍ਰਿੰਟ ਰੇਟ ਤੋਂ ਇਲਾਵਾ ਉਹ ਪ੍ਰਿੰਟ ਰੇਟ 90-90 ਰੁਪਏ, 20-20, 25 ਰੁਪਏ ਵਾਲੀ ਕਾਪੀ ਆ, ਉਸ 'ਤੇ 90 ਰੁਪਏ ਪ੍ਰਿੰਟ ਰੇਟ ਲੱਗਿਆ ਹੋਇਆ ਅਤੇ ਸਿਰਫ ਸਕੂਲ ਦਾ ਲੋਗੋ ਉਸ 'ਤੇ ਬਾਹਰ ਲਾਇਆ ਹੋਇਆ। ਅਤੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈ, ਟੀਚਰ ਕਹਿੰਦੇ ਆ ਕਿ ਇਹੀ ਕਿਤਾਬ, ਇਹੀ ਕਾਪੀ ਖਰੀਦ ਕੇ ਲੈ ਕੇ ਆਉਣੀ ਹੈ ਜਿਸ 'ਤੇ ਸਕੂਲ ਦਾ ਲੋਗੋ ਲੱਗਿਆ ਹੋਵੇ। ਇੱਕ ਦੁਕਾਨ 'ਤੇ ਉਹ ਸਕੂਲ ਦਾ ਬੈਗ ਮਿਲਦਾ ਜਿਸ 'ਤੇ ਸਕੂਲ ਦਾ ਨਾਮ ਲਿਖਿਆ ਹੋਇਆ ਅਤੇ ਉਸੀ ਸਕੂਲ ਦੇ ਵਿੱਚ ਅਲਾਊਡ ਨਹੀਂ ਹੈ ਜੇਕਰ ਕੋਈ ਹੋਰ ਬੈਗ ਲੈ ਕੇ ਆਵੇ। ਸਿਰਫ ਜੇਕਰ ਤੁਹਾਡਾ ਬੈਗ ਫਟ ਗਿਆ ਤਾਂ ਵੀ ਤੁਸੀਂ ਉਹੀ ਸਕੂਲ ਦਾ ਲੈ ਕੇ ਆਉਣਾ, ਉਸੀ ਦੁਕਾਨ ਤੋਂ ਲੈ ਕੇ ਆਉਣਾ। ਹੁਣ ਇਸ ਮੁੱਦੇ ਨੂੰ ਲੈ ਕੇ ਇੱਕ ਗੱਲ ਇਹ 'ਚ ਨਵੀਂ ਤੁਹਾਡੇ ਨਾਲ ਐਡ ਕਰ ਰਿਹਾ। ਹੁਣ ਕਰਿਆ ਕਿ ਜਦੋਂ ਸਾਲਾਨਾ ਡਾਇਰੀ ਜਿਹੜੀ ਹੈ ਉਹ ਮਾਰਚ ਤੋਂ ਬਾਅਦ ਅਪ੍ਰੈਲ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਵਿੰਟਰ ਦੀ ਯੂਨੀਫਾਰਮ ਵੀ ਲਿਖੀ ਹੁੰਦੀ ਹੈ ਕਿ ਗਰੀਨ ਕਲਰ ਦੀ ਪੈਂਟ ਹੈ ਜਾਂ ਗਰੀਨ ਕਲਰ ਦੀ ਨਿੱਕਰ ਹੈ ਜਾਂ XYZ ਕੁਛ ਵੀ ਹੈ। ਉਹ ਡਾਇਰੀ 'ਤੇ ਕੁਛ ਹੋਰ ਲਿਖਿਆ ਹੋਇਆ ਅਤੇ ਡਰੈਸ ਹੋਰ ਕੋਈ ਜਿਹੜੀ ਹੈ ਲਾ ਦਿੱਤੀ ਹੈ। ਉਹ ਵੀ ਡਰੈਸ ਇੰਨੀ ਜ਼ਿਆਦਾ ਮਹਿੰਗੀ ਲਾ ਦਿੱਤੀ ਹੈ ਕਿ ਇੱਕ ਬੱਚੇ ਦੀ ਤਕਰੀਬਨ 6000 ਰੁਪਏ ਦੀ ਵਰਦੀ ਛੋਟੇ ਬੱਚੇ ਦੀ ਆਉਣੀ ਆ ਪੂਰੀ ਸਰਦੀ ਦੀ। ਅਤੇ ਲੋਕ ਮਾਪੇ ਫਸੇ ਹੋਏ ਨੇ ਕਿ ਭਾਈ ਸਕੂਲ ਦਾ ਜਿਹੜਾ ਰਿਜ਼ਲਟ ਹੈ ਪੇਪਰਾਂ ਦਾ ਨੇੜੇ ਆਇਆ ਹੋਇਆ, ਅਸੀਂ ਸਕੂਲ ਦੇ ਨਾਲ ਕਾਹਤੇ ਪੰਗਾ ਲੈਣਾ ਹੈ। ਮਾਪਿਆਂ ਨੂੰ ਵੀ ਮੈਂ ਕਾਇਰ ਕਹੂੰਗਾ ਕਿ ਤੁਹਾਡੇ ਭਾਈ ਤਿਲਾਂ 'ਚ ਤੇਲ ਖਤਮ ਹੋ ਚੁੱਕਿਆ। ਜੇ ਤੁਸੀਂ ਆਪਣੇ ਹੱਕ ਸੱਚ ਦੀ ਲੜਾਈ ਨਹੀਂ ਲੜ ਸਕਦੇ ਤਾਂ ਲੱਖ ਲਾਹਨਤਾਂ ਤੁਹਾਡੇ 'ਤੇ, ਕਿਉਂਕਿ ਤੁਹਾਨੂੰ ਇਹ ਲੜਾਈ ਲੜਨੀ ਪੈਣੀ, ਕਰਪਸ਼ਨ ਦੇ ਮੁੱਦੇ ਨੂੰ ਲੈ ਕੇ ਲੜਨਾ ਪੈਣਾ, ਆਪਣੇ ਬੱਚਿਆਂ ਨੂੰ ਲੈ ਕੇ ਲੜਨਾ ਪੈਣਾ। ਇਹ ਕੋਈ ਵਿੱਦਿਆ ਦੇ ਮੰਦਰ ਨਹੀਂ ਹੈ, ਇਹ ਸਿਰਫ ਇੱਕ ਪ੍ਰਾਈਵੇਟ ਦੁਕਾਨਾਂ ਖੁੱਲ੍ਹੀਆਂ ਹੋਈਆਂ ਜਿਨ੍ਹਾਂ ਨੂੰ ਸਕੂਲਾਂ ਦਾ ਕੁਝ ਨਾਮ ਦਿੱਤਾ ਹੋਇਆ ਅਤੇ ਕੁਝ ਸਕੂਲ ਹੈ ਜਿਹੜੇ ਇਹ ਕੁਰਾਲੀ ਸ਼ਹਿਰ 'ਚ ਵੀ ਅਜਿਹੇ ਖੁੱਲ੍ਹੇ ਹੋਏ ਨੇ ਅਤੇ ਇਸ ਤੋਂ ਬਾਹਰ ਵੀ ਖੁੱਲ੍ਹੇ ਹੋ ਸਕਦੇ ਨੇ।
ਅਤੇ ਗੱਲ ਕੀ ਬਣਦੀ ਹੈ? ਤੁਸੀਂ ਸ਼ਿਕਾਇਤ ਕਰਿ ਆਓ DO ਨੂੰ, ਤੁਸੀਂ ਸ਼ਿਕਾਇਤ ਕਰਿ ਆਓ ਕਿਸੇ ਵੀ ਵਿਭਾਗ ਦੇ ਅਫਸਰ ਨੂੰ। ਉਹ ਕਿਆ ਕਰਦੇ ਆ, ਉਹ ਨੋਟਿਸ ਜਾਂ ਇੱਕ ਚਿੱਠੀ ਜਿਹੀ ਕੱਢ ਦਿੰਦੇ ਆ, ਉਸ ਤੋਂ ਬਾਅਦ ਬੁਲਾ ਲੈਂਦੇ ਆ ਅਤੇ ਉਸ ਤੋਂ ਬਾਅਦ ਲਿਖਾ ਕੇ ਲੈ ਲੈਂਦੇ ਆ ਵੀ ਅੱਗੇ ਨੂੰ ਇਹ ਕੰਮ ਨਹੀਂ ਕਰੂੰਗੇ। ਜਦ ਨੂੰ ਸਾਰੀ ਦੁਕਾਨਦਾਰੀ ਅਗਲਾ ਮਾਲ ਵੇਚ ਕੇ ਵਿਹਲਾ ਹੋ ਜਾਂਦਾ ਹੈ ਅਤੇ ਲੋਕਾਂ ਨੂੰ ਸਰਕਾਰਾਂ ਤੋਂ ਉਮੀਦ ਨਹੀਂ ਹੈ। ਹਾਲਾਂਕਿ ਹਰਜੋਤ ਬੈਂਸ ਇੱਕ ਵਕੀਲ, ਵਧੀਆ ਟੌਪ ਕਲਾਸ ਦੇ ਵਕੀਲ ਆ, ਉਹਨਾਂ ਨੂੰ ਸ਼ਾਇਦ ਇਸ ਮੁੱਦੇ ਬਾਰੇ ਜਾਣਕਾਰੀ ਜ਼ਰੂਰ ਹੋਵੇ, ਪਰ ਪਤਾ ਨਹੀਂ ਉਹ ਕਿਉਂ ਅਣਗਹਿਲਾ ਕਰ ਰਹੇ ਆ। ਪਿਛਲੇ 4 ਸਾਲ ਤੋਂ ਇਹ ਕੰਮ ਲਗਾਤਾਰ ਚੱਲ ਰਿਹਾ। ਸਕੂਲਾਂ ਦੇ ਵਿੱਚ ਜਿਹੜੀਆਂ ਕਾਪੀਆਂ ਲਾਈਆਂ ਜਾ ਰਹੀਆਂ, ਉਹਨਾਂ ਦੇ ਬਾਹਰ ਸਕੂਲ ਦਾ ਲੋਗੋ ਲੱਗਿਆ ਹੋਇਆ, ਬੈਗਾਂ 'ਤੇ ਸਕੂਲ ਦਾ ਲੋਗੋ ਲੱਗਿਆ ਹੋਇਆ। ਜੇਕਰ ਅਜਿਹੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਮਤਲਬ ਇਸ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਿਹਾ ਤਾਂ ਇਹ ਵੀ ਹੋ ਸਕਦਾ ਕਿ ਬੱਚਿਆਂ ਦੇ ਕੱਛਿਆਂ ਤੱਕ, ਬਨੈਣਾਂ ਤੱਕ ਵੀ ਆਪਣੇ ਸਕੂਲ ਦੀ ਲੋਗੋ ਲਾ ਸਕਦੇ ਆ, ਕਿਉਂਕਿ ਸਰਕਾਰ ਬੋਲਣ ਵਾਲੀ ਨਹੀਂ ਹੈ। ਸਰਕਾਰ ਨੂੰ ਸਿਰਫ ਇੰਝ ਹੈ ਵੀ ਚੁੱਪ ਕਰਕੇ ਆਪਣਾ ਜੋ ਚੱਲਦਾ ਉੱਕਣਾ ਚਲਾਈ ਜਾਈਏ। ਅਤੇ ਇੱਕ ਵੱਡਾ ਸਵਾਲ ਹੈ। ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿਹੜੇ ਸਕੂਲ ਦੀ ਮੈਂ ਗੱਲ ਕਰ ਰਿਹਾ ਅਤੇ ਆਖਰ ਹੋਣਾ ਕੀ ਚਾਹੀਦਾ ਸੀ ਅਤੇ ਸਰਕਾਰ ਕਿਉਂ ਨਹੀਂ ਚਾਹੁੰਦੀ ਇਹਨਾਂ ਸਕੂਲਾਂ 'ਤੇ ਕਾਰਵਾਈ ਕਰਨਾ ਅਤੇ ਕੀ ਮਾਪਿਆਂ ਦੇ ਨਾਲ ਅਜਿਹੀ ਲੁੱਟ ਲਗਾਤਾਰ ਚੱਲਦੀ ਰਹੇਗੀ ਅਤੇ ਮਾਪੇ ਵਿਚਾਰੇ 20 ਰੁਪਏ ਵਾਲੀ ਕਾਪੀ 70-70, 80-80, 90-90 ਰੁਪਏ ਦੀ ਲੈਣ ਨੂੰ ਮਜਬੂਰ ਹੋਣਗੇ? ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਸਲੇ ਨੂੰ ਲੈ ਕੇ, ਕਿ ਪੰਜਾਬ ਸਰਕਾਰ ਵੱਲੋਂ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ ਜਾਂ ਫਿਰ ਪੰਜਾਬ ਸਰਕਾਰ ਵੀ ਕੁਝ ਅਜਿਹੇ ਪ੍ਰਾਈਵੇਟ ਸਕੂਲਾਂ ਸਾਹਮਣੇ ਬੌਣਾ ਸਾਬਤ ਹੋ ਰਹੀ ਹੈ। ਧੰਨਵਾਦ ਜੀ।